ਲਓ ਵੀ ਦੋਸਤੋ, ਆਪਾਂ hoshiarpur ਆਏ ਸੀਗੇ। ਸਫੈਦਾ ਬਾਈ ਲਾ ਲੈਂਦੇ ਆ, ਸਫੈਦਾ ਬਾਈ 5 ਸਾਲਾਂ ਬਾਅਦ ਵੱਢ ਲੈਂਦੇ ਆ, ਪੈਸੇ ਵੱਟ ਲੈਂਦੇ ਆ।
ਇੰਚ ਹੈਗਾ ਸੀ ਇਹ, ਕਿੰਨੇ ਇੰਚ ਸੀ ਬਾਈ?
ਆਹ ਦੇਖ ਲਓ ਬਾਈ, ਹੁਣ ਲਾਈਵ ਤੁਹਾਨੂੰ ਦਿਖਾਉਣ ਲੱਗਿਆਂਗੇ, ਜਿਹੜਾ ਰੇਟ ਵੀ ਦੱਸਾਂਗੇ ਕਿੰਨੇ ਰੇਟ ਨੂੰ ਵਿਕ ਰਿਹਾ ਹੈਗਾ, ਠੀਕ ਆ, ਕਿੰਨਾ ਏਰੀਆ ਸੀਗਾ ਉਹ ਕੱਟਦਾ ਬਾਈ ਨੇ, ਉਹ ਵੀ ਆਪਾਂ ਗੱਲ ਕਰਾਵਾਂਗੇ ਤੇ ਫੌਜੀ ਦੇਊਗਾ ਜਾਣਕਾਰੀ।
ਹਾਂਜੀ, 20 ਬਾਈ 20 ਬਾਈ 18।
ਬਾਈ ਫੌਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਲੀਅਰ ਹੀ ਕਰ ਦਈਏ ਹੁਣ ਆਹ ਕੀ ਰੇਟ ਵਿਕੀ ਜਾਂਦਾ ਅੱਜ?
ਬਾਈ ਹੁਣ ਆਹ ਮਾਲ ਲੋਡ ਹੈ ਇਸ ਟਾਈਮ।
ਹਾਂ,
1170 ਰੁਪਏ ਮਿੱਲ ਦਾ ਰੇਟ ਹੈ ਤੇ 70 ਰੁਪਏ ਉੱਤੇ ਖਰਚਾ ਆ ਗਿਆ ਬਾਈ ਜੀ। ਖੇਤ ਦੇ ਵਿੱਚੋਂ ਵੱਢ ਕੇ ਕੱਟ ਕੇ 8.5 ਫੁੱਟ ਦੀ ਬੱਲੀ ਹੈ, ਇਹ ਪਲਾਈ ਦੇ ਰੂਪ 'ਚ ਜਾ ਰਹੀ ਹੈ।
ਬੱਲੀ ਆ, ਠੀਕ ਆ,
ਬੱਲੀ ਦਾ ਸਾਈਜ਼ ਹੋਊਗਾ ਬਾਈ ਜੀ 12 ਇੰਚ ਤੋਂ ਲੈ ਕੇ ਸੌਰੀ 36 ਇੰਚ ਤੱਕ, ਜਿੰਨਾ ਵੀ ਮਾਲ ਆ ਉਹ ਸਾਰਾ ਪਲਾਈ ਦੇ ਵਿੱਚ ਯੂਜ਼ ਹੁੰਦਾ।
ਪਲਾਈ ਤੇ ਆਉਂਦਾ।
ਆ ਤੁਸੀਂ ਦੇਖ ਸਕਦੇ ਹੋ ਬਾਈ ਹੋਰਾਂ ਨੇ 8.5 ਫੁੱਟ ਦੇ ਟੁਕੜੇ ਬਣਾ ਕੇ ਲੋਡ ਕਰਤਾ ਹੈ।
ਠੀਕ ਆ,
ਇਹ ਉਹੀ 65-70 ਰੁਪਏ ਜਿਹੜਾ ਲੇਬਰ ਦਾ ਰੇਟ ਹੈ, ਉਹ ਇਹੋ ਹੀ ਕੰਮ ਹੈ ਵੀ ਇੱਥੋਂ ਕੱਟਣਾ ਤੇ ਇਹਦੇ 'ਚ ਲੱਦਣਾ।
ਠੀਕ ਆ। ਬਾਕੀ ਬਈ ਬਾਈ ਕਹਿੰਦਾ ਹਜੇ ਤਾਂ ਇਹ ਛੋਟਾ ਵੇਚਤਾ ਮੈਂ, ਪਹਿਲਾਂ ਵੇਚਤਾ, ਫਿਰ ਵੀ ਮੈਨੂੰ ਲੱਗਦਾ ਹੁੰਦਾ ਵੀ 14-15 ਲੱਖ ਦਾ ਮੈਂ ਵੇਚਤਾ, ਠੀਕ ਆ।
ਹਾਂ ਉਹ ਵੇਚਤਾ। ਹਾਂ
ਤੇ ਜੇ ਇਹ ਪ੍ਰੋਪਰ ਪੂਰੀ ਇਹਦੀ 6
ਬਾਈ, ਹਜੇ ਇਹਨੇ ਜਲਦੀ ਪਟਾਤਾ, ਜੇ ਕਿਤੇ ਬਾਈ ਹੋਰੀ ਸਾਲ ਹੋਰ ਵੇਟ ਕਰ ਲੈਂਦੇ ਤਾਂ 10 ਰੁਪਏ ਹੋਰ ਦੇ ਕੇ ਹੀ ਜਾਂਦਾ ਹਨਾ।
ਹੋਰ ਦੇ ਜਾਣੇ ਸੀਗੇ।
ਬਾਈ ਨੂੰ ਪੈਸਿਆਂ ਦੀ ਲੋੜ ਸੀ, ਚਲੋ ਵਧੀਆ ਆਪਦਾ ਟਾਈਮ ਨਾਲ, ਨਾਲੇ ਬਾਈ ਨੂੰ ਜਾਣਕਾਰੀ ਮਿਲ ਗਈ।
ਕਿੰਨੇ ਇੰਚ ਮਿਲਿਆ ਸੀ ਆਪਾਂ ਮਟਾਈ ਇਹ?
ਇਹ ਬਾਈ ਜੀ ਆਪਾਂ ਮਿਣੀ ਸੀਗੀ 24 ਇੰਚ ਸੀ।
24 ਇੰਚ ਹਨਾ ਛਾਤੀ ਤੋਂ।
ਹਾਂ 24।
ਲਓ ਵੀ ਇੰਨਾ ਇੰਚੀ ਆ ਤੇ ਇੰਨੀ ਕਮਾਈ ਹੋ ਗਈ ਆ ਹਨਾ।
ਹਾਂਜੀ ਹਾਂ, ਬਾਈ ਹੋਰਾਂ ਨਾਲ ਪੁੱਛਦੇ ਆ।
ਤੇ ਫੌਜੀ ਆਪਾਂ ਕਰਕੇ ਗੱਲ ਉਹਨਾਂ ਨਾਲ ਬਾਈ। ਤੇ ਆਪਾਂ ਖੇਤੀ ਜਿਹੜੀ ਹੈਗੀ ਆ ਮੁੱਖ ਇੱਥੋਂ ਦੀ ਇਹੀ ਖੇਤੀ ਆ ਬਾਈ।
ਹਾਂਜੀ, ਇਸ ਟਾਈਮ ਆਪਾਂ ਖੜੇ ਆ ਬਾਈ hoshiarpur Garhdiwal.
hoshiarpur Garhdiwal ਪਿੰਡ ਆ ਬਾਈ।
ਹਾਂ, ਗੜ੍ਹਦੀਵਾਲ ਹਰਿਆਣਾ।
ਤੇ ਜਿਹੜੇ ਕਹਿ ਰਹੇ ਸੀਗੇ ਬਾਈ ਪੈਸਾ ਆਇਆ ਫਲਾਣਾ ਵਿਕਦਾ ਨਹੀਂ ਹਨਾ, ਪਰ ਆ ਮੌਜੂਦਾ ਰੇਟ ਤੁਹਾਨੂੰ ਦੱਸਤਾ। ਆਹ ਲੇਬਰ ਬੈਠੀ ਆ ਸਾਰੀ, ਕੋਈ ਇਹ ਚ ਲੋਕ ਨਹੀਂ ਬਾਈ। ਤੇ ਬਾਈ ਨੇ ਵੇਚੀ ਆ ਸਫੈਦੇ, ਠੀਕ ਆ, ਬਾਈ ਨੇ ਰੇਟ ਵੀ ਦੱਸਤਾ ਹਨਾ ਬਾਈ। ਤੇ ਬਾਕੀ ਫੌਜੀ ਸਾਹਿਬ ਪੁੱਛ ਲਓ ਬਾਈ ਨੂੰ ਹੋਰ ਵੀ ਗੱਲਬਾਤ।
ਹਾਂਜੀ ਬਾਈ। ਬਾਈ ਕਿਵੇਂ ਆ ਇਹ ਲਾਹੇਵੰਦ ਧੰਦਾ?
ਵਧੀਆ ਭਾਜੀ ਯਾਰ।
ਸਫੈਦਾ ਹੁਣ ਤੁਸੀਂ ਪਟਾ ਲਿਆ ਤੇ ਹੁਣ ਇੱਥੇ ਹੋਰ ਕੀ ਲਾਉਂਗੇ?
ਦੁਬਾਰਾ ਸਫੈਦਾ ਲਾਉਣਾ ਭਾਜੀ।
ਤੇ ਬਾਈ ਝੋਨਾ ਲਾ ਲਓ।
ਨਹੀਂ, ਝੋਨੇ 'ਚ ਨਹੀਂ ਭਾਜੀ, ਇੱਥੇ ਪਾਣੀ ਨਹੀਂ ਪੂਰਾ ਹੁੰਦਾ, ਇਹਦਾ ਬਰਾਨੀ ਦਾ।
ਅੱਛਾ ਜੀ, ਰੇਤਲਾ ਇਲਾਕਾ ਹੈ, ਬਿਨਾਂ ਪਾਣੀ ਤੋਂ ਹੀ ਖੜਾ।
ਹਾਂਜੀ ਹਾਂਜੀ।
ਠੀਕ ਹੈ। ਜੇ ਬਾਈ ਇੱਥੇ ਪਾਣੀ ਹੁੰਦਾ, ਜੇ ਇੱਥੇ ਪਾਣੀ ਹੁੰਦਾ ਫਿਰ ਝੋਨਾ ਲਾਉਂਦੇ ਕਿ ਸਫੈਦਾ?
ਲਾਗਤ ਘੱਟ ਆ ਭਾਜੀ ਇੱਥੇ ਨਾਲੇ। ਸਫੈਦਾ ਹੀ ਲਾਉਣਾ ਭਾਜੀ।
ਫਿਰ ਵੀ ਸਫੈਦਾ ਲਾਉਣਾ ਸੀ ਬਾਈ। ਫਿਰ ਸਾਡੇ ਲੋਕ ਤਾਂ ਝੋਨੇ ਦੇ ਉੱਤੇ ਜ਼ੋਰ ਦਿੱਤਾ ਹੈਗਾ। ਇਹਦਾ ਮਤਲਬ ਤੁਸੀਂ hoshiarpur ਤੋਂ ਵਾਕਈ ਹੁਸ਼ਿਆਰ ਹੋ।
ਹਾਂਜੀ।
ਇਹਦਾ ਮਤਲਬ ਸਾਡੇ ਲੋਕ ਕਮਲੇ ਆ, ਉਹ ਇਹੀ ਹੋ ਸਕਦਾ ਹੈਗਾ ਬਾਈ।
ਨਹੀਂ, ਕਮਲੇ
ਜਦੋਂ ਧਰਤੀ ਦਾ ਪਾਣੀ ਮੁਕਾਈ ਜਾਂਦੇ ਆ, ਤੜਕੇ ਸੁੱਚ ਛੱਡ ਦਿੰਦੇ ਆ।
ਨਹੀਂ, ਪਾਣੀ ਨਹੀਂ ਭਾਜੀ ਇੰਨਾ ਕੋਈ ਜਾਂ ਝੋਨੇ ਨਾਲੋਂ ਘੱਟੇ ਹੀ ਪਾਣੀ ਪੀਂਦਾ ਇਹ।
ਬਾਈ ਇੱਥੇ ਕੈਂਸਰ ਦੇ ਕਿੰਨੇ ਕੁ ਕੇਸ ਹੈ?
ਕਹਿੰਦੇ ਸਾਡੇ ਕਹਿੰਦੇ ਕੈਂਸਰ ਹੋ ਜਾਂਦਾ ਇਹਦੇ ਨਾਲ।
ਸਾਡੇ ਕਹਿੰਦੇ ਵੀ ਮਾਲਵੇ ਦੇ ਵਿੱਚ, ਬਠਿੰਡੇ ਇਲਾਕੇ 'ਚ।
ਨਜ਼ਰ ਹੋ ਗਈ ਭਾਜੀ ਇੱਥੇ ਸਾਨੂੰ ਵੱਢ ਸਾਡੇ ਦਾ ਕੋਈ ਬਿਮਾਰੀ ਕੈਂਸਰ ਕੂੰਸਰ ਦੀ ਨਹੀਂ ਇਦਾਂ ਦੀ ਯਾਰ।
ਕੋਈ ਬਿਮਾਰੀ ਨਹੀਂ। ਆਹ ਦੇਖ ਲਓ ਬਾਈ ਫੌਜੀ।
ਆਹ ਵੇਲੋ ਬਾਈ, ਕੰਮ ਤਾਂ ਕਰਦੇ ਆ ਬੰਦੇ ਤੇ ਵਧੀਆ ਤੰਦਰੁਸਤ ਆਪਦਾ।
ਕੈਂਸਰ ਹੁੰਦਾ ਆਪਣੇ ਬਠਿੰਡੇ 'ਚ ਬਈ।
ਲਓ ਵੀ ਇਹ ਕਹਿੰਦੇ ਜੰਮਦੇ ਆ ਜਦੋਂ ਦੇ ਉਸ ਸਫੈਦੇ ਵੇਖਦੇ ਆਏ ਆ, ਤੇ ਪਿਓ ਦਾਦਿਆਂ ਸਫੈਦੇ ਹੀ ਹਨਾ ਲੱਗੇ ਹੋਏ ਆ, ਤੇ ਸਫੈਦਿਆਂ ਦੀ ਕਮਾਈ ਆ।
ਹਾਂ, ਸਫੈਦੇ ਵੇਚਦੇ ਬਾਈ, ਇਹਨਾਂ ਨੂੰ ਤਾਂ ਕੋਈ
ਇਹਦੇ ਬਈ ਪੱਤਾ 100 ਰੁਪਏ ਕਿਲੋ ਵਿਕਦਾ, ਆਪੇ ਲੈ ਜਾਂਦੇ ਲੋਕ ਚੱਕ ਕੇ, ਠੀਕ ਹੈ।
ਹੂੰ
ਬਾਲਣਾ
ਜੜ 150 ਰੁਪਏ ਵਿਕਦੀ ਹੈ ਤੇ ਜਿਹੜੀ ਆ ਮੰਨ ਲਓ ਜਿਹੜਾ ਮੋਢਾ ਪਲਾਈ ਵਾਲਾ ਉਹ ਵਿਕਦਾ ਹੁਣ 11 ਤੋਂ 1200 ਰੁਪਏ ਰੇਟ ਹੈ।
ਹੂੰ ਹੂੰ
ਤੇ ਇੱਥੇ ਬਈ ਸਿਸਟਮ ਬਣਿਆ ਆ, ਟਰੈਕਟਰ ਟਰਾਲੀ ਕਿਰਾਏ ਤੇ ਮਿਲ ਜਾਂਦਾ, ਜਿਹੜੀ ਵਢਾਈ ਆ 60 ਤੋਂ 65 ਰੁਪਏ ਚੱਲਦੀ ਇਹਨਾਂ ਦੀ।
ਹੂੰ
ਜੇ ਜੜ ਥਾਣੇ ਪਟਾਉਣੀ ਆ ਫਿਰ 75 ਰੁਪਏ ਆ।
ਠੀਕ ਹੈ, 75 ਰੁਪਈਏ
ਸਾਰਾ ਇੱਧਰ ਇਹਨਾਂ ਦਾ ਲੇਬਰ ਉਵੇਂ ਸਾਰਾ ਬਣਿਆ।
ਫਿਕਸ ਹੈ ਬਾਈ ਇਹਨਾਂ ਨੇ
ਬਾਈ।
ਤੇ 2 ਵਜੇ ਤੋਂ ਲੈ ਕੇ 7 ਵਜੇ ਤਾਈਂ ਹੁੰਦੀ ਹੈ ਮੰਡੀ, ਤੇ ਉਦੋਂ ਹਾਂ
ਹਾਂ, ਰਾਤ ਨੂੰ ਸ਼ੁਰੂ ਹੋ ਜਾਂਦੀ ਆ ਤੜਕੇ।
ਤੜਕੇ, ਹਾਂ ਸਵੇਰੇ 2 ਵਜੇ।
250-300 ਟਰਾਲੀ ਬਈ ਡੇਲੀ ਵਿਕਦੀ ਹੈ ਇੱਥੇ, ਠੀਕ ਹੈ।
ਹੂੰ ਠੀਕ ਆ।
ਕੋਈ ਕੈਂਸਰ ਨਹੀਂ, ਤੇ ਆ ਬਿਨਾਂ ਪਾਣੀ ਤੋਂ ਹੋਏ ਆ, ਤੇ ਆਪਣੇ ਦਾ ਇਦੋਂ ਦੁੱਗਣਾ ਝਾੜ ਦੇਊਗਾ, ਕਿਉਂਕਿ ਇੱਕ ਤਾਂ ਆਪਣੇ ਪਹਿਲਾਂ ਲੱਗਿਆ ਨਹੀਂਗਾ।
ਆਪਣੇ ਤਾਂ ਬਾਈ
ਲੱਗਿਆ ਨੀਗਾ।
ਇਹ 8-8 10-10 ਸਰੀ ਇਹਨਾਂ ਨੇ ਵੱਢ ਕੇ ਵੇਚ ਲਏ, ਤੇ ਇਹਨਾਂ ਦੇ ਪਹਿਲਾਂ ਲੱਗਿਆ ਨਹੀਂਗਾ, ਆਪਣੇ ਲੱਗਿਆ ਨਹੀਂ, ਝਾੜ ਵੱਧ ਦੇਊਗਾ ਤੇ ਚੀਜ਼ ਸਿਰਾ ਬਣੂਗੀ ਬਈ।
ਹੂੰ ਫੈਕਟਰੀਆਂ ਕਿੰਨੀਆਂ ਦੱਸੇ ਫੌਜੀ, ਕਿੰਨੀਆਂ?
100 ਪਲੱਸ ਹੈ ਬਾਈ, 100 ਪਲੱਸ ਹੈ ਬਾਈ ਜੀ।
100 ਪਲੱਸ ਫੈਕਟਰੀ ਆ ਬਾਈ। ਲਓ ਵੀ 100 ਪਲੱਸ ਫੈਕਟਰੀ ਆ।
ਬਾਕੀ ਆਪਣੇ ਕਹਿੰਦੇ ਬਠਿੰਡੇ ਉਹਨੇ ਨਹੀਂ ਫੈਕਟਰੀ ਵਾਲੇ ਉਧਰ ਹੈ ਨਹੀਂ, ਠੀਕ ਹੈ ਬਈ,
ਹੂੰ
ਹੈਗੀਆਂ ਬਾਈ ਆਪਣੇ ਛੋਟੀਆਂ ਐ।
ਕੋਈ ਐਡਾ ਉਹ ਨਹੀਂ ਖਰਚਾ ਆਉਂਦਾ, ਠੀਕ ਹੈ। ਸਾਰਾ ਪਟਾਓ, ਟਰੱਕ ਕਰੋ, ਇੱਕ ਟਰਾਲਾ ਕਰੋ, ਟਰਾਲੇ 'ਚ
ਇੱਥੇ ਭੇਜ ਦਿਓ। ਹੂੰ
ਘੋੜਾ ਕਰੋ ਬਾਈ,
ਘੋੜੇ 'ਚ ਬਈ ਸਾਰਾ ਵਿੱਚ ਲੱਦ ਦੇਣਗੇ, ਲਿਆ ਕੇ ਇੱਥੇ ਕੰਡਾ ਕਰਾ ਦਿਓ।
ਮਾਲ ਲਦਾ ਦਿਓ।
ਤੇ ਇੱਥੇ ਤਾਂ ਇੱਥੋਂ ਬਈ ਹਰਿਆਣੇ 'ਚੋਂ ਕਈ ਵਾਰੀ ਇੱਥੇ ਵੀ ਘਟ ਜਾਂਦਾ, ਨਾਲੇ ਇੱਥੇ ਕੋਈ ਥਾਂ ਨਹੀਂ ਜਿੱਥੇ ਸਫੈਦਾ ਨਾ ਲੱਗਿਆ ਹੋਵੇ, ਇੱਥੇ ਵੀ ਸਫੈਦਾ ਕਈ ਵਾਰੀ ਘਟ ਜਾਂਦਾ ਜਦੋਂ, ਠੀਕ ਹੈ।
ਵਿਕਣ ਵੁਕਣ ਦੀ ਵਹਿਮ ਹੈ ਨਹੀਂ ਵੀ ਜੇ ਕਿ ਵਿਕਣਾ ਨਹੀਂਗਾ। ਹੂੰ ਠੀਕ ਆ।
ਤੇ ਜਮੁਨਾ ਨਗਰ ਤੋਂ ਮੰਗਾਉਂਦੇ ਆ, ਉੱਥੇ ਰੇਟ ਵੱਧ ਆ।
ਲੈ ਬਈ ਰੇਟ ਕਹਿੰਦੇ ਇੰਨਾ ਕੁ ਰੇਟ ਹੈਗਾ ਗਾ ਵੀ ਉੱਥੋਂ ਮੰਗਵਾਉਣਾ ਪੈਂਦਾ ਤੇ ਇੰਨੀ ਘਾਟ ਪੈ ਜਾਂਦੀ, ਨਾਲੇ ਇੱਥੇ ਸਾਰੇ ਹੀ ਸਫੈਦਾ ਆਸੇ ਪਾਸੇ।
ਤੇ ਆਪਾਂ ਨੂੰ ਬਈ ਇੱਥੇ ਲਿਆਉਣ ਨਾਲੋਂ ਜਮੁਨਾ ਨਗਰ ਨੇੜੇ ਪੈਂਦਾ ਬਠਿੰਡੇ ਵਾਲਿਆਂ ਨੂੰ, ਜਮੁਨਾ ਨਗਰ ਵਜੋਂ ਟਰਾਲਾ ਲੈ ਕੇ ਇਹਦਾ ਬਈ।
ਹੂੰ ਹੂੰ ਉੱਥੇ ਪਹੁੰਚਾ ਦਿਓ। ਲਓ ਬਈ ਤੇ ਠੀਕ ਆ ਫੌਜੀ ਸਾਹਿਬ, ਜੇ ਬਈ ਕਿਸੇ ਨੇ ਲਵਾਉਣਾ ਕਲੋਨ ਸਫੈਦਾ ਇਹ P23।
ਕਲੋਨ ਬਾਈ P23 ਵੈਰਾਈਟੀਆਂ ਬਹੁਤ ਆ ਬਾਈ।
ਪਰ P23 ਕਾਮਯਾਬ ਆ।
P23 ਬਿਲਕੁਲ ਇੱਕ ਨੰਬਰ ਤੇ ਕਾਮਯਾਬ ਆ, ਪੱਕਾ 101% ਆ,
ਆਪਣੀ ਨਰਸਰੀ ਤੇ ਮਿਲੂਗਾ ਫਿਰੋਜ਼ਪੁਰੋਂ ਆਹ ਬੋਰੋਂ?
ਬਾਕੀ ਬਈ P30 ਦੀ ਜੜ ਜਾਊਗੀ
ਬੋਰ ਤੋਂ ਮਿਲੂਗਾ ਬਾਈ।
ਹੂੰ
1.5 ਫੁੱਟ ਡੂੰਗੀ, ਇਹਦਾ ਜਾਲਾ ਬਣਦਾ, ਇਹਦੀ ਜਿਹੜੀ ਮੂਲ ਜਿਹੜਾ ਥੱਲੇ ਉਹਨੇ ਵੱਡਾ ਤਣਾ ਹੁੰਦਾ ਉਹ ਨਹੀਂ
1.5 ਫੁੱਟ।
ਜਿਵੇਂ ਕਹਿੰਦੇ ਮੱਛੀ ਨਹੀਂ ਜਾਂਦੀ, ਪਾਣੀ ਖਿੱਚਦੀ ਨਹੀਂ ਥੱਲੋਂ,
ਜਾਂਦਾ।
ਹਾਂ, ਇਹਦੇ ਮੱਛੀ ਹੈ ਨਹੀਂ ਗੀ, ਉਹ
ਹਾਂ, ਇਹ ਜਾਲਾ ਇਹ
ਮੱਛੀ ਹੈ ਨਹੀਂ
ਮੱਛੀ ਹੈ ਨਹੀਂ।
ਬਈ ਤਾਂ 1.5 ਫੁੱਟ ਚ ਹੈ, ਠੀਕ ਹੈ।
ਜਾਲਾ। ਠੀਕ ਆ।
ਜੇ ਆਪਾਂ ਕਹੀਏ ਤਵੀਆਂ ਰੋਟਾਵੀਟਰ ਮਾਰਾਂਗੇ, ਜਾਲਾ ਵੱਢ ਤਾਂ ਡਿੱਗਣ ਦੀ ਸ਼ਿਕਾਇਤ ਆਉਂਦੀ ਹੈ, ਇਹ ਉੱਤੇ ਹੀ ਜਾਲਾ ਹੁੰਦਾ ਇਹਦਾ।
ਹੂੰ ਸ਼ਿਕਾਇਤ ਹੁੰਦੀ ਆ ਉੱਤੇ ਜਾ।
ਇਸ ਕਰਕੇ ਬਾਈ ਫਸਲ ਵੀ ਉਹੀ ਵੀ ਜੋ ਵੀ ਮੰਨ ਲਓ ਜਿਹੜੀ 2 ਸਾਲ ਆ ਛੋਟੀ ਜਿਵੇਂ।
ਹੂੰ ਇਹ ਤਾਂ ਯਾਰ ਪਾਮ ਆ ਇੱਕ ਹਿਸਾਬ ਦਾ, ਜਿਵੇਂ ਪਾਮ ਹੀ ਖੜਾ ਬਸ ਉਹੀ ਚੀਜ਼ ਆ ਉੱਤੇ ਆ।
ਹਾਂ, ਉੱਤੇ ਆ ਬਈ ਇਹ।
ਤੇ ਠੀਕ ਆ ਫੌਜੀ ਸਾਹਿਬ, ਬਾਈ ਜਿਹੜਾ ਐਡਰੈਸ ਆ ਉਹਦਾ ਦੱਸ ਦਿਓ ਨਰਸਰੀ ਦਾ ਕਲੋਨ ਤੇ।
ਹਾਂਜੀ ਬਾਈ, ਆਪਣਾ ਬਾਈ Sidhu hitech nursery Abohar, mobile number 9417306055।
ਹੂੰ ਹੂੰ ਠੀਕ ਆ ਬਾਈ, ਧੰਨਵਾਦ ਬਾਈ ਬਹੁਤ ਬਹੁਤ ਤੁਹਾਡਾ ਫੌਜੀ ਸਾਹਿਬ।